ਆ ਜਾ ਪੁੱਤ, ਆ ਜਾ।
ਦੇ ਹਲੋ ਮਤਾਲਾ ਮਤਾਲਾ ਪੀ ਦੋ ਆਦਾ ਨਾ ਮਿੱਟੀ ਵਿੱਚ।
ਲੈ ਬਹਿ ਜਾ ਮਨਪ੍ਰੀਤ। ਕੋਈ ਨਹੀਂ, ਮੈਂ ਪੀ ਦਿੰਨੀ ਆ।
ਨਹੀਂ, ਤੁਹਾਡੇ ਘਰ ਕੁੰਡਾ ਡੰਡਾ ਨਹੀਂ ਹੈਗਾ?
ਹੈਦਾ ਵਾ ਅੱਜ ਤਰ।
ਤੇ ਉਹਦੇ ਨਾਲ ਕੁੱਟ, ਫੇਰ ਪਤਲੀ ਹੋ ਜਾਊਂਗੀ ਕਿਤੇ ਚਾਰ ਦਿਨ ਪਹਿਲਾਂ।
ਹਾਏ, ਮੈਂ ਤੇ ਨੀ ਕਿਤੇ ਮੋਟੀ ਆ ਤੇ ਤੁਸੀਂ ਤੇ ਤੱਤ ਮੋਤੀਆਂ ਵਾ।
ਪੁੱਤ, ਇਦਾਂ ਕਰੋ, ਉੱਠੋ, ਉਹ ਆਸ ਮੈਦ ਨਾਲ ਆਈ ਹੈ ਤੁਹਾਡੇ ਕੋਲ ਮਸਾਲਾ ਪੀਣ, ਤੁਸੀਂ ਇੱਧ- ਉੱਠ ਕੇ ਤੇ ਮਸਾਲਾ ਪੀ ਕੇ ਦੋ।
ਹੂੰ।
ਤੇ ਦੂਜੀ ਗੱਲ ਇਹ ਹੀ ਓ, ਆਪਣਾ ਕੰਮ ਧੰਦਾ ਵੇਲੇ ਸਿਰ ਕਰਕੇ ਉਹਨਾਂ ਨਾਲ ਕੰਮ ਕਰਾਓ ਜ਼ਿਆਦਾ ਜਾ ਕੇ।
ਡੈਡੀ ਜੀ, ਤੁਹਾਡੀ ਗੱਲ ਬਿਲਕੁਲ ਠੀਕ ਆ। ਪਾਈਆ ਤਾਂ ਮਸਾਲਾ ਵਾ ਤੇ ਇਹ ਤਾਂ ਹੱਥ ਨਾਲ ਵੀ ਕੁੱਟਿਆ ਜਾ ਸਕਦਾ ਵਾ।
ਦਾ ਤੂਤੀਏ ਤਿੱਲੋ ਮਤਾਲਾ ਵਾ।
ਮੰਮੀ, ਆਹ ਕਿਲੋ ਲੱਗਣ ਡਿਆ ਤੁਹਾਨੂੰ?
ਤੇ ਲੱਦਣ ਨੀ ਦਿਆ ਦੇ ਤੇ ਤੋਲ ਤੇ ਤਿੰਨਾ ਭਾਰਾ।
ਕਿਲੋ ਲੂਣ ਹੋਣਾ ਵਾ, ਕਿਲੋ ਲੂਣ ਦਾ ਪੈਕਟ ਹੋਣਾ, ਮਸਾਲਾ ਪਾਈਆ ਹੀ ਆ।
ਉਹ ਚੱਲ ਜਿੰਨਾ ਵੀ ਹੈਗਾ ਇਹਨੂੰ ਲਾਗੇ ਖਿਲਾਰ ਕੇ ਤੇ ਤੁਸੀਂ ਪੀ ਦੋ। ਹਾਂ।
ਹਾਏ ਹਾਏ ਡੈਡੀ ਜੀ, ਇਹ ਤੇ ਇਦਾਂ ਦੀ ਆ।
ਤਾਂ
ਇਹ ਹੁਣ ਪਾਈਆ ਮਸਾਲਾ ਲੈ ਕੇ ਆਈ ਤੇ ਮੁੜ ਕੇ ਇਹਨੇ ਸਾਡੇ ਕੋਲ ਕਿਲੋ ਪੂਰਾ ਕਰਾ ਕੇ ਖੜਨਾ ਸੀ, ਕਿੱਥੋਂ ਦੇਣਾ ਵਾ?
ਹਾਏ, ਤੁਸੀਂ ਦਾ ਤਾਂ ਮਤਾਲਾ ਨਹੀਂ ਦੇ ਸਕਦੀਆਂ।
ਤੇ ਅਸੀਂ ਕਿੱਥੋਂ ਦੇਈਏ?
ਨਹੀਂ, ਪੀ ਦਾਂਗੇ ਪੁੱਤ ਸੌ ਵਾਰੀ, ਉਹ ਨਹੀਂ ਕੋਈ ਗੱਲ, ਪਰ ਹੈਗਾ ਥੋੜਾ ਵਾ ਨਾ, ਪਾਈਆ ਹੀ ਆ।
ਮੈਂ ਪੀ ਦਿੰਨੀ ਆ ਮੰਮੀ, ਕੋਈ ਗੱਲ ਨਹੀਂ।
ਮੈਨੂੰ ਨਹੀਂ ਪਤਾ ਪਰ ਮੈਂ ਤਿੱਲੋ ਲੈ ਤੇ ਜਾਣਾ ਈ।
ਹਾਏ ਹਾਏ ਧੀਏ, ਇੱਕ ਵਾਰ ਫੇਰ ਵੇਖ ਲੈ, ਲੋਕੀ ਤੇ ਏਦਾਂ ਹੱਥ ਨਾਲ ਚੀਜ਼ ਹਾਰ ਲੈਂਦੇ ਆ ਵੀ ਕਿੰਨੀ ਤੇ ਕਿੰਨੀ ਨਹੀਂ, ਕਿਲੋ ਨੀ ਗਾ, ਇਹ ਪਾਈਆ ਹੀ ਆ।
ਚੱਲ ਫੇਰ ਤੰਗਾ ਹੋ ਗਿਆ ਪਤਾ ਲੱਗਦਾ ਨਾ, ਮੈਂ ਇਹੋ ਪਤਾ ਤਾਂ ਸੀਗਾ ਕਿ ਤੁਹਾਨੂੰ ਪਤਾ ਵਾ ਤਿੰਨਾ ਵਾ ਮਤਾਲਾ।
ਜਾ ਨੀ ਜਾ, ਤੇਰੇ ਨਾਲੋਂ ਜ਼ਿਆਦਾ ਪੜ੍ਹੀ ਲਿਖੀ ਸਾਡੀ ਮੰਮੀ।
ਲੈ ਭੈਣਾ,
ਮਹਾਂ ਕਿ ਜੇ ਤੂੰ ਪੰਜ ਕ ਪੜ੍ਹ ਕੇ ਤੇ ਡਹਿ ਪਈਆਂ ਗੱਲਾਂ ਕਰਨ।
ਵੇਖ ਨੀ, ਸਾਨੂੰ ਸ਼ਦਾਈ ਬਣਾਉਣ ਡਈ ਆ।
ਦਾ ਇਹ ਤੇ ਮਤਾਲਾ ਪੀ ਤੇ ਦੇਣਾ ਤਿੰਨੀ ਤਿੰਨਾ ਮਾਂ
ਨਾ
ਲਿਆ ਮੰਮੀ,
ਤਾਦੀਆਂ ਵੀ ਮਿੱਟੀ ਸਾਡੇ ਘਰ ਹੈਦੀ ਆ।
ਨੀ ਭੈਣਾ, ਮਿੱਟੀ ਵਾਧੂ ਆ, ਜਿੰਨੀ ਮਰਜ਼ੀ ਲੈ ਜਾ।
ਲਿਆ ਮੈਂ।
ਮਤਾਲਾ ਪੀਣ ਵਾਲੀ ਮਿੱਟੀ।
ਹੂੰ, ਮਿੱਟੀ।
ਉਹ ਮਿਕਸੀ ਕਹਿੰਦੀ ਮਿਕਸੀ।
ਹੂੰ।
ਸਮਝ ਵੀ ਲਿਆ ਕਰੋ।
ਤੇਰੇ ਭਰਾਵਾਂ ਨੂੰ ਸਮਝ ਲੱਗ ਜਾਂਦੀ ਆ, ਸਾਨੂੰ ਨੀ ਤੇਰੀ
ਤੇ ਮਸ਼ੀਨ ਹੀ
ਆਹੋ, ਹੁਣ ਲੱਗਣ
ਸਮਝ ਲੱਗਦੀ।
ਕਹਿ ਦਿਆ ਕਰੇ ਵੀ ਮਸਾਲਾ ਪੀਹਣ ਵਾਲੀ ਮਸ਼ੀਨ।
ਲੱਗ ਪਈ ਆ ਕਿ।
ਆਹੋ, ਉਹਨੇ ਅੰਗਰੇਜ਼ੀ ਨੀ ਬੋਲਣੀ ਮੰਮੀ।
ਉਹਨਾਂ ਸਿਰ ਕਾਹਨੂੰ ਅੜਾਉਣ ਡਈਆਂ ਤੁਸੀਂ?
ਨਹੀਂ ਤੇ ਮੈਂ ਤੁਹਾਡੇ
ਤੇ ਡੈਡੀ, ਉਹ ਤਾਂ ਕਿਲੋ ਮਸਾਲਾ ਬਣਾਈ ਜਾਣ ਡਈ, ਫਿਰ ਅਸੀਂ ਕਿਲੋ ਬਣਾ ਲਈਏ ਹੁਣ।
ਉਹ ਤੇ ਉਦਾਂ ਹੱਸਣ ਡਈ ਹੋਊਗੀ ਤੁਹਾਨੂੰ।
ਇੱਕ ਸੌ ਤੇ ਵੀਹ ਰੁਪਈਏ ਪਾਈਆ ਮਸਾਲਾ ਵਾ, ਤੇ ਹਿਸਾਬ ਲਾ ਲਓ ਵੀ ਕਿਲੋ ਕਿੰਨੇ ਦਾ ਪੈਣਾ ਵਾ ਇਹ।
ਬਹੁਤ ਹੱਸਦੀ ਆ ਇਹ। ਆਹੋ।
ਅਸੀਂ ਕਿੱਥੋਂ ਪੂਰਾ ਕਰਨਾ ਵਾ? ਪੁੱਤ, ਸੋਹਣੀਆਂ ਗੱਲਾਂ ਸਿੱਖ, ਗਾੜੀ ਅਗਲੇ ਘਰ ਜਾਣਾ ਵਾ। ਐਦਾਂ ਮੁੜ ਕੇ ਲੋਕਾਂ ਦੀ ਉੱਥੇ ਲੜਾਈ ਨਾ ਕਰਾ ਲਿਆ ਕਰੀ ਜੇ ਘਰ ਨਾ ਮਿਕਸੀ ਹੋਈ।
ਲੋਕਾਂ ਦੀ ਤੇ ਮੰਮੀ ਕਰਾਊ ਕਰਾਊਗੀ, ਜਿਹੜੇ ਕੀ ਜੇ ਗਾੜਲਾ ਸਾਂਝਾ ਘਰ ਹੋਊਗਾ ਤੇ ਇਹ ਤੇ ਅੱਡੋ ਪਾਟੀ ਕਰ ਦੇਣਾ ਇਹਨੇ ਉੱਥੇ ਜਾਂਦਿਆਂ ਹੀ।
ਚੱਲ ਜੇ ਇੱਕ ਵੇਲੇ ਮਿਕਸੀ ਆਪਣੇ ਘਰ ਨਾ ਤੇ ਆਂਢ ਗੁਆਂਢ ਬਾਈ ਚਾਂਸ ਚਾਚੀ ਤਾਈ ਆਪਣੀ ਆ ਜੇ ਤੇ ਆਖੇ ਮੈਨੂੰ ਕੁੱਟ ਦੇ, ਤੇ ਇੰਨਾ ਤੇ ਉੱਥੇ ਲੜਾਈ ਕਰਾਊਗੀ ਇਹ ਤੇ।
ਆਹੋ।
ਉਹ ਤਾਂ ਸੋਹਣੀਆਂ ਗੱਲਾਂ ਕਰੀਦੀਆਂ।
ਓਦਾਂ ਓਦਾਂ ਤਾਤੀ ਬੜੀ ਤਲਾਤੀ ਉਹ ਤਾਤਾ ਪਤਾ ਨਹੀਂ ਕਿੱਥੋਂ ਵਾਹ ਤੇ ਲਾਂਦੀ ਤੂੰ। ਜਦੋਂ ਸਾਡੇ ਘਰ ਜਾਂਦੀ ਨਾ ਉਦੋਂ ਬੜੀ ਤੰਦੀ ਬਣ ਜਾਂਦੀ ਆ, ਤੇ ਇੱਥੇ ਆਈ ਆ ਮੈਂ ਤੇ ਕਿੱਦਾਂ ਮਾਨ ਤਾਂਦੀ ਆ।
ਨਹੀਂ ਪੁੱਤ, ਚੰਗੀ ਬੜੀ ਆ, ਕੋਈ ਗੱਲ ਨਹੀਂ ਗੀ। ਬਾਕੀ ਮੇਰੀ ਪੁੱਤ ਇਹ ਗੱਲ ਕਰੀ, ਤੂੰ ਹੁਣ ਕੰਮ ਨਾ ਕਰੀ, ਤੂੰ ਐ ਤੂੰ ਅਗਲੇ ਘਰ ਚਲੀ ਜਾਣਾ ਵਾ, ਤੂੰ ਨਾ ਕੰਮ ਕਰੀ, ਤੂੰ ਸਾਨੂੰ ਕੰਮ ਦੱਸੀ, ਸਾਡੀਆਂ ਨੌਵਾਂ ਕੰਮ
ਤਾਂ ਹੀ ਤੇ ਇੱਥੇ ਆਈ ਸੀਗੀ।
ਲੈ ਤੇਰੀ ਅੱਖਾਂ 'ਚ ਪਾਵਾਂ।
ਕਰਨਗੀਆਂ। ਚੰਗਾ।
ਜਿਹੜਾ ਕੰਮ ਮੈਂ ਕਹਿ ਕੇ ਆਈ ਨਾ ਭੈਣ ਸ਼ਿੰਦੋ ਨੂੰ, ਉਹ ਕਰ ਲੋ, ਤੇ ਜਿੱਦਾਂ ਆਖੋਗੇ ਉਦਾਂ ਹੀ ਕਰਾਂਗੇ ਅਸੀਂ।
ਹੂੰ।
ਰੋਟੀਆਂ ਵੀ ਉੱਥੇ ਹੀ ਪਕਾਵਾਂਗੇ ਤੇ ਖਾਵਾਂਗੇ, ਭਾਵੇਂ ਇੱਥੇ ਪਕਾਈ ਜਾਵਾਂਗੇ ਤੇ ਤੁਸੀਂ ਵੀ ਇੱਥੇ ਖਾਈ ਜਾਇਓ।
ਆਹੋ।
ਤੇ ਜਿਹੜੀ ਘਰ ਜਵਾਈ ਵਾਲੀ ਗੱਲ ਵਾ ਉਹ ਨਾ ਕਰਿਓ, ਰੱਬ ਦਾ ਵਾਸਤਾ, ਤੇ ਫੇਰ ਅਸੀਂ ਬਚੇ ਰਵਾਂਗੇ ਸਾਰੇ ਜਾਣੇ।
ਤੇ ਲੈ ਉਹ ਤੇ ਉਹ ਤੇ ਉਹਦਾ ਉਹਦਾ ਤੇ ਪ੍ਰਾਹੁਣਾ ਹੀ ਮੁੱਤਰ ਗਿਆ, ਉਹ ਕਹਿੰਦਾ ਮੈਂ ਨਹੀਂ ਆਉਣਾ।
ਤੇ ਚੰਗਾ ਸਗੋਂ।
ਤੇ ਤੁਹਾਨੂੰ ਪਤਾ ਨਹੀਂ ਲੱਗਾ?
ਸਾਨੂੰ ਨੀ ਇਹ ਗੱਲ ਦਾ ਪਤਾ, ਉਹ ਤੇ ਫੇਰ
ਅੱਛਾ, ਮੁੱਕਰ ਗਿਆ ਵਾ?
ਲੈ
ਅਕਲ ਵਾਲਾ ਹੋਇਆ।
ਹੋਰ ਫੇਰ ਸਮਝਦਾਰ ਹੀ ਓ ਪੁੱਤ।
ਉਹਦਾ ਤੇ ਅੱਗੇ ਫੋਨ ਆਇਆ, ਕਹਿੰਦਾ ਮੈਂ ਨਹੀਂ ਆਉਣਾ। ਤੇ ਅਸੀਂ ਅਸੀਂ ਤਾਂ ਹੀ ਤੇ ਤੂੜੇ ਨਹੀਂ ਲੈਣ ਗਈਆਂ, ਤਾਂ ਹੀ ਤੇ ਲੇਟ ਗਈਆਂ, ਸਾਨੂੰ ਫਿਰ ਤਿੰਨ
ਅੱਛਾ ਅੱਛਾ
ਲੈ ਡੈਡੀ, ਆ ਤੇ ਬਣ ਗਈ ਨਾ ਗੱਲ ਹੁਣ।
ਤੰਦੀ ਪੈ ਗਈ ਸਾਡੇ ਧਰ।
ਨਹੀਂ ਨਹੀਂ, ਪਰ ਚੰਗਾ ਪੁੱਤ, ਇੱਥੇ ਬੁਰੇ ਲੱਗੀਦਾ ਵਾ।
ਹੁਣ ਤੁਹਾਨੂੰ ਸਾਰਾ ਕੁਝ ਲਿਆ ਕੇ ਦਵਾਂਗੇ, ਕੋਈ ਗੱਲ ਨਹੀਂ। ਤੁਸੀਂ ਆਪਣੇ ਸਹੁਰੇ ਸ਼ੋਭਦੀਆਂ ਜੇ ਚੰਗੀਆਂ ਲੱਗਦੀਆਂ, ਪੇਕਿਆਂ ਦੇ ਘਰ ਕੋਈ ਨਹੀਂ ਚੰਗਾ ਲੱਗਦਾ ਹੁੰਦਾ। ਵਾਧੂ ਦਾ ਸਰੀਕਾ ਹੀ ਬਣਨਾ ਇੱਥੇ ਭਰਾਵਾਂ ਦੇ ਨਾਲ।
ਕਈ ਗੱਲਾਂ ਹੁੰਦੀਆਂ ਪੁੱਤ, ਵਾਕਿਆ ਗੱਲ ਸਹੀ ਆ।
ਤੇ ਹੋਰ ਜੋ ਵੀ ਚੂੜਾ ਲੈਣਾ, ਜੋ ਵੀ ਲੈਣਾ, ਆਪਣੇ ਭਰਾਵਾਂ ਨੂੰ ਨਾਲ ਲੈ ਕੇ, ਆਪਣੇ ਤਾਈ ਨੂੰ ਨਾਲ ਲੈ ਕੇ ਲੈ ਆਇਓ।
ਬਾਕੀ ਆਪਣੀ ਮੰਮੀ ਨੂੰ ਆਖੀ
ਜੇ ਸੂਟ ਸਾਟ ਲੈਣੇ ਤੇ ਅਸੀਂ ਨਾਲ ਚੱਲ ਜਾਂਗੇ ਤੁਹਾਡੇ।
ਜਿੱਦਾਂ ਦੇ ਸੂਟ ਲੈਣੇ ਉਦਾਂ ਦੇ ਦੱਸੋ ਸਾਨੂੰ, ਅਸੀਂ ਲੈ ਕੇ ਦਵਾਂਗੇ। ਬਾਕੀ ਆਪਣੀ ਮੰਮੀ ਨੂੰ ਆਖੀ ਕੋਈ ਫਿਕਰ ਨਹੀਂ ਕਰਨਾ, ਪੈਸਿਆਂ ਵੱਲੋਂ ਵੀ ਕੋਈ ਫਿਕਰ ਨਹੀਂ ਕਰਨਾ।
ਆਹੋ।
ਹੁਣ ਹੁਣ ਅਸੀਂ
ਤੇ ਤਾਂ ਹੀ ਤੇ ਅਸੀਂ ਫਿਤਰ ਨਹੀਂ ਦਿੱਤਾ, ਸਾਡੇ ਘਰ ਫੋਨ ਆਇਆ, ਅਸੀਂ ਕੋਈ ਫਿਤਰ ਦਿੱਤਾ?
ਆਹ
ਅਸੀਂ ਤੁੱਤ ਵੀ ਨਹੀਂ ਫਿਤਰ ਦਿੱਤਾ।
ਆਹੋ ਚੰਗਾ ਹੈ। ਆਹੋ।
ਉਹ ਤਾਂ ਉਤਰਾ ਇੱਕ ਗੱਲ ਹੈਗੀ ਓ, ਤੁਹਾਡੇ ਵਿਆਹ ਦਾ ਸਾਨੂੰ ਇੰਨਾ ਚਾਅ ਈ ਓ, ਸਾਨੂੰ ਤੇ ਚਾਅ ਚੜਿਆ ਵਾ ਪੂਰਾ, ਸਾਡੇ ਤੇ ਧਰਤੀ ਪੈਰ ਨਹੀਂ ਲੱਗਣ ਡਏ ਹੁਣ।
ਮੇਰੇ ਸੱਚੀ ਨਹੀਂ ਲੱਗਣ ਡਏ ਹੁਣ।
ਆਹੋ
ਹੂੰ।
ਤੇ ਕਹਿਣ ਡਿਆ ਖੁਸ਼ੀ।
ਹਾਂ, ਸਾਨੂੰ ਬੜਾ ਹੀ ਖੁਸ਼ੀ ਚੜੀ ਇਸ ਗੱਲ ਦੀ।
ਡੈਡੀ ਵੱਲ ਵੀ ਵੇਖ, ਜਦੋਂ ਉਹਨਾਂ ਨੇ ਕਹਿਤਾ ਨਾ, ਮੰਮੀ ਨੇ ਦੱਸਿਆ ਵੀ ਉਹ ਮੰਨ ਗਏ ਆ ਵੀ ਨਹੀਂ ਹਜੇ ਤੁਹਾਡੀ ਜੋ ਸਹਿਮਤੀ ਹੋ ਗਈ ਉਦਾਂ ਹੀ ਚੱਲੂਗਾ ਕੰਮ, ਵੀ ਘਰ ਜਵਾਈ ਦਾ ਕੱਚ ਬਾਕੀ ਆ ਨਹੀਂ ਰੱਖਣਾ, ਤੇ ਡੈਡੀ ਵੇ ਕਿੱਡੀ ਛੇਤੀ ਨਾਲ ਹੀ ਬਦਲ ਗਏ। ਵੇਲਾ ਜਾਇਦਾਦ ਵਾਸਤੇ ਕੀ ਕੀ ਕਰਨਾ ਪੈਂਦਾ। ਕਿੱਥੇ ਉਹਨੂੰ ਮੂੰਹ ਨਹੀਂ ਲਾਉਣ ਡੇ ਤੇ ਕਿੱਥੇ ਉਹਨੂੰ ਕਹਿਣ ਡੇ ਜੋ ਕੁੜੀ ਕਹਿੰਦੀ ਆ ਉਹਦਾ ਕੰਮ ਕਰਕੇ ਦੋ ਮਨਪ੍ਰੀਤ ਦਾ। ਡੈਡੀ ਉਹਨਾਂ ਦਾ ਵਾਸਤਾ ਵੀ ਕੁਛ ਪਤਾ ਨਹੀਂ ਲੱਗਦਾ। ਜ਼ਮੀਨ ਜਾਇਦਾਦ ਵੇਖ ਲਓ ਬੰਦੇ ਕੋ ਕੀ ਕੀ ਕਰਾ ਲੈਂਦੀ ਹੈ। ਵੇਖ ਕਿੱਦਾਂ ਬਾਹਰ ਉਹਦੇ ਨਾਲ ਸਲਾਈ ਪਏ ਹੁਣ। ਚੱਲ ਮੈਂ ਮਸਾਲਾ ਪੀਂਦਾ।
ਬਲਜੀਤ ਵੇਖਾਂ ਭਲਾ ਹੋ ਗਿਆ ਵਾ।
ਮੰਮੀ ਹੋ ਤੇ ਗਿਆ, ਹੁਣ ਇਹਨੂੰ ਕਿੰਨਾ ਕੁ ਹੋਣਾ ਵਾ ਕਿਤੇ ਕਰ ਦੋ ਹੁਣ ਇਹਨੂੰ ਮੇਲ।
ਹੁਣ ਹੁਣ ਮੈਂ ਸੁੱਖ ਨੂੰ ਕਹਿੰਨੀ ਆ ਵੀ ਤੂੰ ਕਰਦੇ ਹਾਂ ਇਹਦੇ ਨਾਲੇ। ਮੇਰੀ ਗੱਲ ਸੁਣੋ, ਪਰਚੀ ਲਿਖ ਲਓ ਸਾਰੀ ਚੀਜ਼ਾਂ ਦੀ। ਮੁੜ ਕੋਈ ਵੀ ਚੀਜ਼ ਲਿਆਉਣੀ ਆ ਲਿਖ ਲਓ, ਜਿਹੜੀ ਚੀਜ਼ ਲਈ ਜਾਓਗੇ ਉਹ ਤੇ ਸਹੀ ਮਾਰੀ ਗਈਆਂ, ਜਿਹੜੀ ਚੀਜ਼ ਰਹਿ ਜਾਊਗੀ ਉਹ ਫੇਰ ਆ ਜਾਊਗੀ।
ਤਾਦੀ ਹੂੰ।
ਚੇਤਾ ਭੁੱਲ ਜਾਂਦਾ ਹੁੰਦਾ ਕਈ ਵਾਰ ਚੀਜ਼ਾਂ ਲੈਣ ਦੀਆਂ।
ਮੰਮੀ, ਪਰਚੀਆਂ ਕਾਹਦੀਆਂ ਬਣਾਉਣੀਆਂ ਵਾ? ਸਮਾਨ ਤੇ ਉਤਰਾ ਹੀ ਆ ਜਾਣਾ ਵਾ। ਇਹ ਤਾਂ ਲੱਖਾਂ ਰੁਪਏ ਦੀਆਂ ਪਰਚੀਆਂ ਲੈ ਲੈਣਗੇ ਤੇ ਫਿਰ ਉਹਨੇ ਦਾ ਸਮਾਨ ਲੈ ਆਉਣਾ ਜੇ।
ਉਹ ਨਹੀਂ ਪੁੱਤ, ਉਹ ਨਹੀਂ ਲੱਖਾਂ ਦੀ ਗੱਲ ਨਹੀਂ ਕੀ ਕਹਿਣ ਡਈ ਉਹ, ਉਹਦਾ ਇਰਾਦਾ ਵੀ ਜਿਹੜੀ ਸਮਾਨ ਲੈਣ ਜਾਣਾ ਵਾ, ਜਿਸ ਤਰ੍ਹਾਂ ਬਿੱਦ ਹੋਈ, ਹੋਰ ਕੋ ਹੋਇਆ, ਲੀੜਾ ਕੱਪੜਾ ਹੋਇਆ, ਕਿੰਨਾ ਸਮਾਨ ਸ- ਹੁੰਦਾ ਵਾ, ਉਹਦੀ ਲਿਸਟ ਇੱਕ ਬਣਾ ਛੱਡੋ। ਜਦੋਂ ਜਾਣਗੀਆਂ ਉੱਥੇ ਉੱਥੇ ਸਾਰੇ ਜਿਹੜੀ ਲਈ ਜਾਊਗੀ ਟਿਕ ਮਾਰ ਕਰੀ ਜਾਊਗੀ।
ਇਹੋ ਤਾਂ ਫਿਰ ਡੈਡੀ ਜੀ ਗੱਲ ਵਾ, ਇਹੋ ਜਿਹੀਆਂ ਗੱਲਾਂ ਦਾ ਤੇ ਆਮ ਚੇਤਾ ਰਹਿੰਦਾ। ਨਾਲੇ ਦੁਕਾਨਦਾਰਾਂ ਨੂੰ ਪਤਾ ਹੁੰਦਾ ਵਾ ਵੀ ਵਿਆਹ ਦਾ ਆਖੇ ਨਾ ਸਮਾਨ ਦੇ ਦਿਓ, ਉਹਨਾਂ ਨੇ ਆਪੇ ਹੀ ਦੇ ਦੇਣੀਆਂ ਹੁੰਦੀਆਂ ਚੀਜ਼ਾਂ। ਜਿੱਦਾਂ ਵਰਤ ਦਾ ਸਮਾਨ ਲੈਣ ਜਾਈਦਾ ਵਾ
ਤੇ ਮਿੰਟੋ ਮਿੰਟ ਦਿੰਦੇ ਕਿ ਨਹੀਂ, ਮਹਿੰਦੀ ਲੈ ਲਓ, ਸੁਰਖੀ ਲੈ ਲਓ, ਏਦਾਂ ਕੱਢ ਕੇ ਉਹਨਾਂ ਦੇ ਦੇਣਾ।
ਤੇ ਪੁੱਤ ਲਿਸਟ ਵੀ ਬਣਾ ਲੈਣਗੇ ਤੇ ਤਾਂ ਕੀ ਹੋਊਗਾ?
ਮੁੜ ਕੇ ਆਖਣਾ ਨਹੀਂ ਹੋਰ ਕੀ ਰਹਿ ਗਿਆ ਭਲਾ, ਨਹੀਂ ਹੋਰ ਭਲਾ ਕੀ ਆਖਣ ਡਏ ਸੀ ਲਿਆਉਣਾ ਸੀ, ਨਹੀਂ ਹੋਰ ਕੀ ਰਹਿ ਗਿਆ। ਫਿਰ ਏਦਾਂ ਇਹਨਾਂ ਨੇ ਕਰਨਾ ਮੁੜ ਕੇ ਜਾ ਜਾ ਕੇ।
ਮਨਪ੍ਰੀਤ ਗੱਲ ਸੁਣ,
ਤੈਨੂੰ ਪਤਾ ਜਿੱਦਾਂ ਦੀਆਂ ਇਹ ਹੈਗੀਆਂ, ਪਹਿਲਾਂ ਪਤਾ ਤਾਂ ਹੈਗਾ ਤੈਨੂੰ ਸਾਰਾ।
ਨਹੀਂ ਖਲੋ ਜਾ, ਗੱਲ ਸੁਣ ਮਨਪ੍ਰੀਤ, ਕਣਕ ਕੁਣਕ ਹੈਗੀ ਆ? ਜੇ ਨਹੀਂ ਹੈਗੀ ਇੱਥੋਂ ਬੋਰੇ ਭਰ ਕੇ ਲੈ ਜਾਓ, ਮੈਂ ਰਘਬੀਰ ਕੋ ਘਲਾਊਂਗਾ ਤੇ ਉੱਥੇ ਦੇਣ ਦੇ ਦੇ ਦਿੰਦੇ ਆਟਾ ਪੀਣ ਵਾਸਤੇ।
ਠੀਕ ਆ।
ਆਹੋ
ਆ ਮੈਂ ਕੁੱਤਣ ਲੱਗੀ ਸੀ ਆ ਥਾਲੀ, ਹੁਣ ਮੈਂ ਫਿਰ ਨਾਲ ਹੀ ਲੈ ਦਾਂ
ਹਾਂ,
ਨਹੀਂ ਨੀ ਭੈਣਾ, ਥਾਲੀ ਮੋੜ ਜੀ।
ਤੋਂ
ਥਾਲੀ ਦੱਸ ਫਰੀ ਦੇਣੀ ਤੈਨੂੰ ਨਾਲ?
ਲੈ ਦੱਸ।
ਤੇ ਮੋੜ ਹੀ ਦੇਣੀ ਉਹਨਾਂ ਨੇ, ਖਾ ਲੈਣੀ ਥਾਲੀ।
ਤਾਇਆ ਤੇ ਤਨਤ ਦੇਣ ਦਿਆ ਵਾ ਤੇ ਤੂੰ ਥਾਲੀ ਨਹੀਂ ਦੇਣ ਦੀ ਤੇ।
ਤਾਇਆ ਤਾਂ ਭੈਣਾ ਤੇਰਾ ਵਿਹਲਾ ਵਾ। ਕਣਕ ਤੁਹਾਡੀ ਮੁੱਕ ਵੀ ਗਈ, ਸਾਡੇ ਨਾਲੋਂ ਜ਼ਿਆਦਾ ਕਣਕ ਪਾਈ ਸੀ ਤੁਸੀਂ।
ਹੂੰ ਮੈਂ ਤਾਂ ਭਲਾ ਦਿਲ ਤੱਤ ਤਰ ਕੇ ਦੇਖਦੀ ਆ ਤੁਹਾਡੇ
ਚੱਲ ਪੁੱਤ ਕੋਈ ਨਹੀਂ, ਲੈ ਜਾ ਤੂੰ ਮਸਾਲਾ।
ਨਾ ਭੈਣਾ, ਤੂੰ ਥਾਲੀ ਦੇ ਤੇ ਦਿਲ ਨਾ ਚੈੱਕ ਕਰ, ਤੂੰ ਜਿਹੜਾ ਦਿਲ ਚੈੱਕ ਕਰਦੀ, ਤੂੰ ਗਾੜੀ ਦਿਲ ਦੀ ਡਾਕਟਰ ਵਾ।
ਚੱਲ। ਹੂੰ ਮੈਂ ਤਾਂ ਦੇਖ ਲੈਨੀ ਆ ਤੀ ਦਿਨੇ ਤੇ ਤੀ ਨਹੀਂ।
ਚੱਲ ਲੈ ਜਾ ਪੁੱਤ, ਲੈ ਜਾ, ਕੋਈ ਨੀ ਲੈ ਜਾ, ਕੋਈ ਨੀ, ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਫੇਰ ਆ ਜਿਓ, ਕੋਈ ਨੀ।
ਇਹਨੂੰ ਵੇਖ ਮਸਾਲੇ ਨੂੰ ਕਿਲੋ ਆ ਕਿ ਅੱਧਾ ਕਿਲੋ ਆ ਕਿ ਪਾਈਆ ਵਾ, ਸਾਡਾ ਦਿਲ ਨਾ ਵੇਖ।
ਚੁੱਪ ਕਰ ਜਾ ਭੈਣੇ।
ਉਹ ਗੱਲ ਵੀ ਤੂੰ ਮਹਾਂ ਦੇ ਕਦੇ ਗੱਲ ਬਣਨ ਲੱਗੀ ਆ ਤੇ ਤੂੰ ਆਹ ਦਾ ਫੋਨ ਤੇ ਹੀ ਲੱਗਾ ਉਦੋਂ ਦੇ ਨਾ, ਮੁਰਗੀਆਂ ਚੂਚੇ ਹੀ ਵੇਖੀ ਤੁਰਿਆ ਜਾਂਦਾ ਫੋਨ ਤੇ ਆ ਵੀ,
ਡੈਡੀ ਜੀ ਤੁਸੀਂ ਏਦਾਂ ਕਰੋ, ਹਾਂ ਤੁਸੀਂ ਏਦਾਂ ਕਰੋ। ਨਹੀਂ ਉਹ ਤੇ ਚੱਲ ਜੋ ਵੇਂਦਾ ਵਾ,
ਉਹ ਮੈਂ ਕਿਹਾ ਚੱਲ ਜੇ ਗੱਲ ਬਣ ਡਈ, ਜ਼ਮੀਨ ਮਿਲ ਜਾਣੀ ਤੇ ਮੈਂ ਪੈਂਦਿਆਂ ਹੀ ਕੰਮ ਖੋਲ ਦੂੰਗਾ।
ਉਹ ਮੁਰਗੀਆਂ ਚੂਚੇ ਹੀ ਵੇਖੀ ਤੁਰਿਆ ਜਾਂਦਾ ਮੇਰੇ ਲਾਗੇ।
ਆਹੋ।
ਉਹ ਤੇ ਵੇਖੀ ਜਾਂਦਾ, ਤਾਂ ਤੁਸੀਂ ਏਦਾਂ ਕਰੋ, ਤਿੰਨੇ ਪਿਓ ਪੁੱਤ ਜ਼ੋਰ ਲਾਓ ਤੇ ਭੜੋਲਾ ਹੀ ਚੁੱਕ ਕੇ ਉਹਨਾਂ ਘਰ ਛੱਡ ਆਓਗੇ।
ਦੱਸ ਇਹਦੇ ਵਿੱਚ ਭੜੋਲੇ ਵਾਲੀ ਕਿਹੜੀ ਗੱਲ ਹੋ ਗਈ?
ਤੇ ਮੁੜ ਕੇ ਥੋੜਾ ਕੁ ਟਾਈਮ ਠਹਿਰ ਕੇ ਫਿਰ ਡਰਮੀ ਛੱਡ ਆਇਓ ਚੋਲਾਂ ਵਾਲੀ।
ਤਾਂ ਕੀ ਹੋ ਗਿਆ?
ਤਾਂ ਕੀ ਹੋ ਗਿਆ, ਸਾਡੇ ਜੋਗਾ ਨਾ ਕੱਖ ਛੱਡੋ।
ਵੇਖੀਆਂ ਡੈਡੀ ਕਿੱਦਾਂ ਮੇਰੇ ਕੁੱਕੜਖਾਨੇ 'ਚ ਚਹਿਲ ਪਹਿਲ ਹੁੰਦੀ ਜਦੋਂ ਚੂੰ ਚੂੰ ਹੋਇਆ।
ਨਹੀਂ ਤੇ
ਨਹੀਂ ਮੇਰੀ ਗੱਲ ਸੁਣ, ਕਿੰਨੇ ਕਿੰਨੇ ਲੱਖ ਦਾ ਕਿੱਲਾ ਵਾ, ਤੇ ਜੇ ਲੱਗ ਵੀ ਜਾਊਗਾ ਦੋ ਚਾਰ ਲੱਖ ਤੇ ਕਿਹੜੀ ਗੱਲ ਵਾ? ਤੁਸੀਂ ਸਾਰੇ ਪਾਸੇ ਨਾ ਭੁੜਕਿਆ ਕਰੋ, ਸਾਨੂੰ ਹੁਣ ਜਿਹੜਾ ਕੰਮ ਕਰਨ ਦੇ ਕਰ ਲੈਣ ਦੋ।
ਕੋਈ ਗੱਲ ਨੀ, ਫਿਰ ਆਪਾਂ ਕਾਰਡ ਦੇ ਉੱਤੇ ਲੈ ਆਵਾਂਗੇ, ਜਿਹੜੀ ਕਣਕ ਮਿਲਦੀ ਆ ਨਾ, ਫਿਰ ਆਪਾਂ ਉਹ ਲੈ ਆਵਾਂਗੇ।
ਇਹਨਾਂ ਦੀ ਸਿਹਤ ਤੇ ਨਹੀਂ ਕੋਈ ਅਸਰ ਹੋਣਾ, ਜੋ ਮਰਜ਼ੀ ਕਹੇ ਇਹਨਾਂ ਨੂੰ ਤੂੰ ਅੰਦਰ।
ਵੀ ਜਾ ਹੁਣ।
ਮੈਂ ਨੀ ਮੰਨਣਾ, ਤਿੰਨੇ ਤਮ ਤਰਾਲੇ ਮੇਰੇ ਤੋਂ ਤਹਿ ਤੂੰ ਤੇ ਹੁਣ ਮੈਨੂੰ ਗੁੱਸੇ ਨਾਲ ਗਮੀ ਬੜੀ ਚੜੀ ਜਾਂਦੀ ਓ।
ਤਾਂ ਹੀ ਕੋਟੀ ਲਾਤੀ ਓ।
ਤੇ ਲਾਉਣੀ ਨਹੀਂ ਆ ਇਹਨਾਂ ਸੁੱਖ ਕਾ ਤੇਰੀ ਫੈਂਤੀ ਨਹੀਂ ਲਾਈ ਮੈਂ।
ਮੇਰੀ ਪੈਂਟੀ ਐਵੇਂ ਲਾਉਣੀ, ਮੈਂ ਤੈਨੂੰ ਕੀ ਕਿਹਾ ਸੀ?
ਮੈਂ ਤਾਂ ਤਾਂ ਮਤਾਲਾ ਵੀ ਪੀ ਤੇ ਵੀ ਉਧਰ ਮੈਂ ਕਿੰਨੀਆਂ ਤਲਾਈਆਂ ਵੀ ਤਰ ਕੇ ਆਈ ਤੇ ਨਾ ਹੀ ਨਹੀਂ ਲੈਂਦੀਆਂ ਤੇ
ਤੇ ਮੈਂ ਤੇ ਤਿਆਰ ਹੋਈ ਹੁਣ, ਮੰਮੀ ਨਹੀਂ ਹੋਣ ਡਈ।
ਕੀ ਕਰ ਰਹੀਆਂ ਈ ਓ? ਕੀ ਬੋਲਣ ਡਈਆਂ ਈ ਓ? ਮਾਮੇ ਤੁਹਾਡੇ ਦਾ ਫੋਨ ਆਇਆ ਵਾ ਤੇ ਉਹ ਆਖਣ ਡਿਆ ਵੀ ਆਓ ਤੁਸੀਂ।
ਲੈਣ ਦੇ, ਹੁਣ ਨੀ ਦਾਣਾ, ਅੱਧੀ ਰਾਤ ਹੋ ਚੱਲੀ ਉੱਤੋਂ ਤੇ ਹੁਣ ਦਾਣਾ ਵਾ। ਹੁਣ ਤਦੋਂ ਦਾਣਾ ਤਦੋਂ ਉੱਥੇ ਪਹੁੰਚਣਾ, ਤੁਰ ਕੇ ਦਾਣਾ ਸੀ।
ਕਿਉਂ ਜਾਣਾ ਕਿਉਂ ਨੀ ਗਾ?
ਰੁੱਸ
ਕੋਈ ਨੀ ਕੁਛ ਮਿਲ ਹੀ
ਹੂੰ
ਗਈ ਆ।
ਜਾਵੇ। ਰੁੱਸੀ ਆ?
ਹੋਰ।
ਕਿਹੜੀ ਗੱਲੋਂ ਰੁੱਸੀ ਆ?
ਮੈਂ ਕਿਹਾ ਜਲਦੀ ਜਲਦੀ ਮਸਾਲਾ ਪੀਹ ਲਿਆਉਣੀ ਉੱਥੋਂ ਤੇ ਜਲਦੀ ਜਲਦੀ ਤਲ ਦਾਂਗੇ, ਤੁਹਾਡਾ ਤੇ ਕਿਤੇ ਟਾਈਮ ਹੀ ਨਹੀਂ ਲੱਗਣ ਦਿਆ ਦਾਣ ਦਾ।
ਹੂੰ। ਨਹੀਂ ਹੋ ਗਿਆ, ਅਸੀਂ ਮੈਂ ਵੇਖ ਮੈਂ ਚੱਲੀ ਆ, ਮੈਂ ਤੇ ਤੁਹਾਨੂੰ ਆਖਣ ਡਈ ਚਲੋ ਚੱਲੀਏ।
ਚਲੋ ਤੱਲੀਏ, ਤਿੰਨੀ ਵਾਰੀ ਤਹਿ ਤਾ ਵਾ।
ਚੱਲ ਭੈਣਾ, ਚੱਲ ਚੱਲੀਏ, ਹੋ ਗਈ ਤੇ ਮੰਮੀ ਵੀ ਤਿਆਰ ਹੈ।
ਹੂੰ ਦਾ ਤੰਦੀ ਤਰ੍ਹਾਂ ਹੋ ਦੋ ਤਿਆਰ ਹੋਰ ਮੇਕਅਪ ਤਲ ਲਏ।
ਆਹੋ, ਮੈਂ ਹੁਣ ਮੇਕਅਪ ਹੀ ਕਰਨਾ ਵਾ ਕਿ।
ਹੂੰ। ਮਨਾ ਲਓ ਹੁਣ ਜਿੱਦਾਂ ਮੰਨਦੀ ਹੈ।
ਮੰਨ ਜੂਗੀ, ਕੋਈ ਗੱਲ ਨੀ ਧੀਏ, ਗੁੱਸਾ ਨੀ ਕਰੀਦਾ ਹੁੰਦਾ।
ਵਾ ਪ੍ਰਾਹੁਣੇ ਆ ਗਏ ਈ ਆ।
ਸੰਦੀਪ ਆਈ, ਤੁਹਾਨੂੰ ਉਡੀਕ ਕੇ ਆਈ ਆ ਜਾਂਦੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਰਾਜੀ, ਹੋਰ
ਹਾਂਜੀ।
ਸਤਿ ਸ਼੍ਰੀ ਅਕਾਲ ਤਾਬੀ।
ਪਰਿਵਾਰ ਠੀਕ ਆ?
ਸਤਿ ਸ਼੍ਰੀ ਅਕਾਲ ਤਾਬੀ, ਲੈ ਤਾਬੀ ਚਲਾ ਲਾ ਤੂੰ।
ਮੈਂ ਤੇ ਤਾਨੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆਪੀ ਤੇ ਕਹਿਣ ਡਈ ਤਾਬੀ।
ਲੈ ਦੱਸ।
ਭਾਬੀ ਕਹਿਣ ਡੇ, ਭਾਬੀ ਸਤਿ ਸ਼੍ਰੀ ਅਕਾਲ।
ਹਾਏ ਹਾਏ ਭਾਬੀ, ਅੱਛਾ ਠੀਕ, ਚੱਲ ਸਤਿ ਸ਼੍ਰੀ ਅਕਾਲ।
ਮੈਂ ਤੇ ਤਾਨੀ, ਮੈਨੂੰ ਤੇ ਤਲਾਉਣੀ ਨਹੀਂ ਆਉਂਦੀ।
ਚੱਲ ਹਾਂ
ਤੇ ਤੁਸੀਂ ਤਾਂ ਇੱਦਾਂ ਬੈਠੀਆਂ ਜੇ, ਜਾਣਾ ਨਹੀਂ ਆ?
ਮੈਂ
ਆਖਣ ਡਈ ਚਲੋ ਚੱਲੀਏ ਤੇ ਆਹ ਰੁੱਸ ਜਾਂਦੀ ਆ ਝਾਟੀ, ਰੁੱਸ ਕੇ ਬੈਠੀ ਆ।
ਹਾਇਆ ਭੂਆ ਜੀ, ਤੁਹਾਨੂੰ ਕਦੋਂ ਦਾ ਫੋਨ ਕੀਤਾ ਵਾ?
ਫੋਨ ਤੇ ਮੈਂ ਤੇ ਆਖਣ ਡਈ ਵੀ ਮਾਮੇ ਤੁਹਾਡੇ ਉਹਨਾਂ ਦਾ ਫੋਨ ਆਇਆ ਵਾ ਤੇ ਜਾਣਾ ਵਾ ਤੇ ਚਲੋ, ਤੇ ਆਹ ਰੁੱਸ ਕੇ ਬੈਠੀ ਓ।
ਮੈਨੂੰ ਮੈਨੂੰ ਤਾਂ ਹਾਰ ਕੇ ਹੁਣ ਡੈਡੀ ਨੇ ਭੇਜਿਆ ਵੀ ਜਾ ਉਹਨਾਂ ਨੂੰ ਲੈ ਕੇ ਆ ਜਾ ਕੇ।
ਮੈਂ ਤਾਂ ਧੀਏ ਇਹਨਾਂ ਦੀਆਂ ਮਿੰਨਤਾਂ ਕਰਨ ਡਈ, ਇਹਨੂੰ ਆਖਣ ਡਈ ਚੱਲ ਚੱਲੀਏ ਚੱਲ ਚੱਲੀਏ।
ਲੈ ਤਾਰਾ ਤੂੰ ਬੋਲਣ ਦੀ, ਮੈਂ ਤੋਂ ਇਹਨੇ ਤੋਂ ਹੀ ਨਹੀਂ ਮਿੰਤ ਕੀਤੀ। ਮੈਂ ਪਹਿਲਾਂ ਤਾਰ ਹੋ ਕੇ ਬੈਠੀ ਸਾਰਿਆਂ ਤੋਂ ਪਹਿਲਾਂ, ਮੈਂ ਤੋਤੀ ਵੀ ਪਾਈ, ਫਿਰ ਮੈਂ ਹੁਣ ਲਾ ਹੀ ਦਿੱਤੀ ਦੁੱਥੇ ਨਾਲ, ਗੰਮੀ ਬੜੀ ਜਾਂਦੀ ਸੀ ਮੈਨੂੰ।
ਮੈਂ ਤੇ ਇਹਨੂੰ ਆਖਣ ਡਈ ਵੀ ਚੱਲ ਚੱਲੀਏ, ਹੁਣ ਮੈਂ ਕੀ ਕਰਾਂ ਦੱਸ। ਮੈਂ ਤਾਂ ਅੱਗੇ ਆਨੀ ਵੀ ਹੁਣ ਥੋੜੇ ਦਿਨ ਤੇਰੇ ਵਿਆਹ 'ਚ ਰਹਿ ਗਏ, ਰੁੱਸਿਆ ਨਾ ਕਰ। ਇਹ ਫੇਰ ਨਹੀਂ ਹਟਦੀ, ਇਹ 'ਚ ਪਤਾ ਨਹੀਂ ਗੁੱਸਾ ਕਿੱਥੋਂ ਆ ਜਾਂਦਾ।
ਚੱਲ ਭੂਆ ਜੀ ਤੁਸੀਂ ਰਹੋ ਘਰ ਤੇ ਮੈਂ ਨਾ ਆਹ ਕੁੜੀਆਂ ਦੋਵੇਂ, ਚਲੋ ਤੁਸੀਂ ਹੋਵੋ ਤਿਆਰ ਤੇ ਚਲੋ ਨਾਲ ਮੇਰੇ।
ਤਿਆਰ ਹੀ ਆ।
ਆਪਾਂ ਤੇ ਕੱਪੜੇ ਪਾਏ ਆ।
ਮੈਂ ਕਿਹਾ ਚੱਲ ਪਾਰਲਰ ਕੋਈ ਇਹਨਾਂ ਨੂੰ ਲੈ ਜੰਨੀ ਆ।
ਪਾਰਲਰ ਦੇ ਧੀਏ ਕੀ ਕਰਨਾ, ਕੁੜੀਆਂ ਇਸ ਤਰ੍ਹਾਂ ਹੀ ਵੇਖੀਆਂ, ਕੁੜੀਆਂ ਤੇ ਅੱਗੇ ਬੜੀਆਂ ਸੋਹਣੀਆਂ।
ਲੈ ਦੱਸ।
ਨਹੀਂ ਭੂਆ ਜੀ, ਤੁਹਾਨੂੰ ਹੁਣ ਕੀ ਪਤਾ, ਕੁੜੀਆਂ ਤਾਂ ਹੁਣ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਹੀ ਪਹਿਲਾਂ ਜਾ ਕੇ ਤੇ ਕਰਾਉਂਦੀਆਂ ਪਾ- ਪਾਰਲਰ ਕੋ।
ਚੱਲ ਉਹ ਪੈਸੇ ਜਿਹੜੇ ਕਿਤੇ ਵਰਤੇ ਜਾਣਗੇ ਵਿਆਹ ਦੇ ਵਿੱਚ।
ਚੱਲ ਧੁੱਪ ਦਾਦਾ ਇੱਕੋ ਦਿਨ ਤੇ ਥੋਣੇ ਲੱਦਣਾ ਹੁੰਦਾ ਵਾ, ਦਾਣਾ ਵਾ ਹੀ ਦਾਣਾ ਭਾਬੀ, ਦਾਣਾ
ਆਹੋ।
ਆਹੋ ਚੱਲ ਕੋਈ ਨਹੀਂ, ਮੈਂ ਲੈ ਜਾਂਦੀ ਇਹਨਾਂ ਨੂੰ, ਤੁਸੀਂ ਬਹੋ।
ਵਾ ਹੀ। ਹਾਂ
ਚੰਗਾ ਫਿਰ ਜੇ ਨਹੀਂ ਮੰਨਦੀਆਂ ਤੇ ਚੱਲ ਫਿਰ ਲੈ ਜਾ,
ਕੋਈ ਨਹੀਂ, ਮੈਂ
ਰਹਿ ਲੈ ਤੂੰ।
ਪੈਸੇ ਨਾ ਬਹੁਤੇ ਲਾਇਓ।
ਮੈਂ ਛੱਡ ਵੀ ਜਾਵਾਂਗੀ ਇਹਨਾਂ ਨੂੰ, ਕੋਈ ਨੀ।
ਚੰਗਾ
ਤੰਦਾ ਧਰੇ ਰਹਿ, ਤੇਰੇ ਕੋ ਕਿਹੜਾ ਤਾਰ ਹੋਇਆ ਜਾਣ ਡਿਆ ਸੀ ਸਵੇਰ ਦਾ ਤੇ।
ਚਲੋ ਨੀ ਚੁੱਪ ਕਰਕੇ
ਚੰਗਾ ਜਾ ਫਿਰ, ਤੂੰ ਗੁੱਸਾ ਹੀ ਕਰਦੀ ਰਿਹਾ ਕਰਦੀ।
ਚੱਲ ਤੀਹ ਤੀਹ ਤਰਾ ਕੇ ਦੇਂਗੇ ਸਾਨੂੰ।
ਤੁਸੀਂ ਚਲੋ ਤੇ ਸਹੀ, ਜੋ ਕਹੋਗੀ ਉਹੀ ਕਰਾ ਦਾਂਗੀ।
ਚੱਲ ਠੀਕ ਆ।
ਹੂੰ।
ਇੱਧਰ ਦਾ ਪਤੇਰਾ ਮਾਰਨ ਵਾਲੀ ਵੀ ਤਰਾਉਣੀ ਆ।
ਹਾਏ ਮੈਂ ਨੀ ਕਰਾਉਣੀ ਫਿਰ।
ਕੌਣ ਨੇ ਤਰੀਮ ਲਾ ਤੇ ਇੱਧਰ ਦੇ ਪਤੇਰਾ ਮਾਰਨੀਆਂ
ਕਰੀਮ ਲਾ ਕੇ ਉਹਦੇ ਤੇ ਚਪੇੜਾ ਮਾਰ ਮਾਰ
ਨਹੀਂ ਇੱਥੇ ਹੀ ਗੱਲਾਂ ਕਰੀ ਜਾਓਗੀ, ਬਹਿ ਜਾਓ ਹੁਣ, ਕੋਈ ਨਹੀਂ ਕਰਾ ਲੈਣੀ ਉਹਨੇ।
ਚਪੇੜਾ ਮਾਰ ਮਾਰ ਮੂੰਹ ਲਾਲ ਕਰ ਦੇਣਾ ਉਹਨੇ ਮੇਰਾ।
ਤੇ ਮੂੰਹ ਹੀ ਤੇ ਲਾਲ ਦਿਖਾਉਣਾ ਵਾ ਉੱਥੇ।
ਮੈਂ ਨੀ ਕਰਾਉਣਾ, ਮੈਂ ਏਦਾਂ ਹੀ ਚੰਗੀ ਆ।
ਤੇ ਫਿਰ ਤੂੰ ਧਰੇ ਰਹਿ ਪਾ ਫਿਰ।
ਨਹੀਂ ਮੈਂ ਜਾਣਾ ਵਾ।
ਤੇ ਫਿਰ ਪਤੇਰਾਂ ਤੇ ਖਾਣੀਆਂ ਪੈਣੀਆਂ ਵਾ।
ਨਹੀਂ ਬਹਿ ਜਾਓਗਾ,
ਚੱਲ ਇੱਕ ਦੋ ਖਾ ਲੂੰਗੀ ਚੱਲ।
ਭਾਬੀ ਇਹਨੂੰ ਦੱਸ ਦੇ ਇੱਥੋਂ ਹੀ ਹੁਣੇ ਹੀ ਪਤੇਰਾਂ ਖਾਣੀਆਂ ਪੈਣੀਆਂ ਈ ਓ।
ਕੋਈ ਨਹੀਂ ਬਹੋ, ਮੈਂ ਦੱਸ ਦੇਣੀ। ਨਹੀਂ ਕਿਤੇ ਨਹੀਂ ਵੱਜਦੀਆਂ, ਉਹ ਬਹੂਗਾ, ਨਹੀਂ ਵੱਜਦੀਆਂ ਤੁਹਾਨੂੰ ਚਪੇੜਾਂ, ਬਹਿ ਜਾਓ।
ਹੌਲੀ ਹੌਲੀ ਮਾਰੂਗੀ ਨਾ।
ਹੋ ਤੀ ਤੀ ਤਰਾਉਣਾ ਇੱਥੇ ਪਤਾ ਤਾਲਾ ਫਿਰ।
ਕੀ ਕੀ ਭਾਬੀ ਕਰਾ ਕੇ ਦੇਣਾ?
ਸਾਰਾ ਕੁਝ ਤੁਹਾਨੂੰ ਕਰਾ ਕੇ ਦੇਵਾਂਗੀ, ਬਹਿ ਜਾਓ ਤੁਸੀਂ।
ਤੇ ਉਹਦਾ ਦੋਹਰੀਆਂ ਤਿੱਤੀਆਂ ਨਿਕਲ ਦਾਂਗੇ ਆਪਾਂ।
ਤੁਸੀਂ ਜਾਣਾ ਕਿ ਨਹੀਂ ਜਾਣਾ? ਤੇ ਫਿਰ ਬਹੋ।
ਦਾਣਾ ਵਾ। ਤਲ ਨੀ ਤੁੱਤੀ ਨਾ ਸਾਨੂੰ ਇੱਥੇ ਹੀ।
ਨਹੀਂ ਤੁਹਾਨੂੰ ਸੁੱਟਦੀ,
ਤੂੰ ਇੱਕ ਵਾਰੀ ਮਾਮੀ ਨੇ ਵੀ ਤੁੱਤਿਆ ਸੀਗਾ।
ਨਹੀਂ ਸੁੱਟਦੀ, ਬਹਿ ਜਾਓ।
ਚੱਲ ਠੀਕ ਆ। ਨਹੀਂ ਮੈਂ ਤੇ ਮੋਤੀ ਬਣੀ ਤੇਰੇ ਜੋਗੀ ਤਰੀ।
ਦੇ ਤੂੰ ਸਾਰੇ ਜਗ੍ਹਾ ਤੇ ਤੂੰ ਮੰਨ ਲਈ, ਮੈਂ ਕਿੱਥੇ ਪੈਣਾ?
ਹੁਣ ਤੀ ਤਰੀਏ।
ਤੂੰ ਦੋ ਵਾਰ ਲੱਤਾਂ ਕਰ ਲੈ।
ਅੜੀਏ ਦੇ ਕਿਤੇ ਮੇਰਾ ਪ੍ਰਾਹੁਣਾ ਰਾਹ 'ਚ ਤਿੱਤਰ ਗਿਆ ਤੇ ਮੇਰੀ ਤੇ ਬੇਇੱਜ਼ਤੀ ਹੋ ਜਾਣੀ ਆ।
ਨਹੀਂ ਕਿਤੇ ਟੱਕਰਦਾ ਤੈਨੂੰ, ਮੂੰਹ ਢੱਕ ਲਈ, ਕੁਝ ਨਹੀਂ ਹੁੰਦਾ।
ਏਦਾਂ ਤਰੀਆਂ ਬੜਾ ਔਖਾ ਕੰਮ ਹੋ ਗਿਆ ਈ। ਤੇ ਤੂੰ
ਦੋ ਫੇਰੇ ਲਾ ਲਓ, ਇੱਕ ਇਹਨੂੰ ਛੱਡ ਆਓ, ਬਾਅਦ ਚ ਮੈਨੂੰ ਲੈ ਜਿਓ।
ਚਲੋ ਬਹੁਤ। ਮੈਂ ਇਸੇ ਕੰਮ ਤੇ ਰਹੂੰ ਫਿਰ।
ਚੱਲ ਤੂੰ ਤੇਰਾ ਮੂੰਹ ਲਾਲ ਤਰਾਉਣਾ, ਤੇਰਾ ਤਾਂ ਪਹਿਲਾਂ ਹੀ ਲਾਲ ਹੋਇਆ ਵਾ।
ਤੇ ਬਾਹ ਮੈਂ ਕਿੱਥੇ ਆਵੇ ਆ ਕੇ ਮੇਰੇ ਓਦਾਂ ਹੀ ਵੱਜਣੀ ਆ।
ਚੱਲ ਤੂੰ ਚੱਲ ਉੱਥੇ ਤੱਕ, ਅਸੀਂ ਉਹ ਉੱਥੇ ਆਉਂਦੀਆਂ, ਤੂੰ ਮੈਨੂੰ ਸਾਨੂੰ ਪਤਾ ਤੂੰ ਉੱਥੇ ਸਾਨੂੰ ਥੁੱਤ ਦੇਣਾ ਵਾ।
ਨਹੀਂ ਕਿਤੇ ਨਹੀਂ ਤੁਸੀਂ ਡਿੱਗਦੀਆਂ।
ਨਹੀਂ ਤੂੰ ਉੱਥੇ ਤੱਕ ਚੱਲਦਾ, ਅਸੀਂ ਤੁਰ ਕੇ ਆ ਜਾਂਦੀਆਂ। ਇਹਨੇ ਪੱਤਾ ਥੁੱਤ ਦੇਣਾ ਈ। ਚੰਗਾ ਮੰਮੀ, ਇੱਥੇ ਚੱਲੀਆਂ ਈ।
ਬਾਏ।
ਉਹ ਉੱਥੇ ਤੱਕ ਜਾਂਦੀਆਂ ਅਸੀਂ ਤੁਰ ਕੇ।
ਚੱਲ ਚੰਗਾ ਹੋਇਆ ਸੰਦੀਪ ਆ ਗਈ ਆ, ਕੁੜੀਆਂ ਨੂੰ ਲੈ ਗਈ ਆ। ਮੇਰਾ ਤੇ ਆਪ ਸਰੀਰ ਅੱਜ ਠੀਕ ਨਹੀਂ ਸੀ ਤੇ ਮੇਰਾ ਜਾਣ ਨੂੰ ਜੀਅ ਨਹੀਂ ਸੀ ਕਰਨ ਡਿਆ, ਤੇ ਕੁੜੀਆਂ ਵੀ ਖਿਜਣ ਡਈਆਂ ਹੈਗੀਆਂ, ਨਿੱਕੀ ਵੱਡੀ ਤੇ ਬਹੁਤੀ ਖਿਜਣ ਡਈ, ਤੇ ਰੁੱਸ ਕੇ ਬਹਿ ਗਈ। ਚੱਲ ਚੰਗਾ ਹੋਇਆ, ਨਾਲੇ ਮੂੰਹ ਬਣਾ ਲੈਣਗੀਆਂ। ਚਲੋ ਵੀ ਨਾ ਹੋਵੇ ਉਹਦਾ ਰੱਬ ਹੁੰਦਾ ਵਾ। ਤੇ ਇਹ ਜਿਹੜਾ ਹੈਗਾ ਆਪਣੇ ਭਰਾ ਨੂੰ ਆਪ ਲਾਈ ਨਾ, ਆਪ ਪੀਤੀ ਨੇ, ਆਪ ਸੋਫੀ ਰਿਹਾ ਤੇ ਉਹਨੂੰ ਸ਼ਰਾਬ ਲਾ ਕੇ ਤੇ ਕਰਜ਼ਾ ਚੁਕਾ ਦਿੱਤਾ, ਤੇ ਵਿੱਚ ਹੁਣ ਦੋ ਲੱਖ ਰੁਪਈਆ ਦੇ ਕੇ ਤੇ ਆਪ ਚੰਗਾ ਬਣ ਗਿਆ ਵਾ ਵੀ ਮੈਂ ਬੜਾ ਚੰਗਾ ਵਾਂ। ਮੈਨੂੰ ਤੇ ਅੱਗੇ ਪਤਾ ਸੀ ਸ਼ਰੀਕ ਇਦਾਂ ਹੀ ਕਰਦੇ ਹੁੰਦੇ ਆ, ਤੇ ਪਰ ਗਰੀਬੀ ਨੇ ਮੈਨੂੰ ਚੁੱਪ ਕਰਾ ਛੱਡਿਆ, ਮੈਂ ਧੀਆਂ ਵਾਲੀ ਜੋ ਹੈਗੀ। ਚਲੋ ਕੋਈ ਗੱਲ ਨਹੀਂ, ਮਹਾਰਾਜ ਹੀ ਆ, ਕਰੂਗਾ ਸਭ ਕੁਛ, ਉਹਨੇ ਹੀ ਕਰਨਾ ਵਾ। ਚਲੋ ਹੁਣ ਜਿਹੜਾ ਮੈਨੂੰ ਢਿੱਡ ਦਾ ਵਾ ਉਹ ਤਾਂ ਹੁਣ ਮੈਂ ਕਿਸੇ ਨੂੰ ਦੱਸ ਹੀ ਨਹੀਂ ਗੀ ਸਕਦੀ ਵੀ ਜਿਸ ਤਰ੍ਹਾਂ ਮੈਂ ਢਿੱਡੋਂ ਹੁਣ ਡਈ ਆ ਕਰਨ। ਚਲੋ ਕੋਈ ਗੱਲ ਨਹੀਂ, ਆਪੇ ਮਹਾਰਾਜ ਟਾਈਮ ਪਾਸ ਕਰੂਗਾ। ਤੇ ਜੇ ਮੈਂ ਜਵਾਈ ਨੂੰ ਘਰ ਲਿਆਉਂਦੀ ਆ ਤੇ ਇਹ ਔਖੇ ਹੁੰਦੇ, ਉਹ ਤੇ ਅੱਗੇ ਨਹੀਂ ਮੰਨਣ ਡਏ ਵੀ ਅਸੀਂ ਨਹੀਂ ਮੁੰਡਾ ਆਪਣਾ ਘੱਲਣਾ। ਤੇ ਹੁਣ ਮੈਂ ਮਨ ਨਾਲ ਸੋਚਦੀ ਰਹਿੰਦੀ ਆ ਮੈਂ ਕੀ ਕਰਾਂ, ਤੇ ਜੇ ਲਿਆਉਂਦੀ ਆ ਤੇ ਇਹ ਲੜਦੇ ਹੀ ਓ ਵੀ ਹਾਏ ਇਹ ਕਿਉਂ ਸਾਡੇ ਕੋਲ ਸ਼ਰੀਕ ਸਾਡਾ ਬਣਾ ਦੂਗੀ, ਸਾਡੇ ਬ- ਪੈਲੀ ਬੰਨੇ ਤੋਂ ਲੜੂਗੀ, ਅਸੀਂ ਤੈਨੂੰ ਸਾਂਭਾਂਗੇ ਕਰਾਂਗੇ। ਗੱਲ ਤਾਂ ਸਾਰਾ ਪਵਾੜਾ ਤੇ ਪੈਲੀ ਦਾ ਵਾ ਵੀ ਅਸੀਂ ਪੈਲੀ ਸਾਂਭਾਂਗੇ, ਤਾਂਹੀਓ ਤਾਂ ਉਹਨੂੰ ਸ਼ਰਾਬ ਲਾਈ ਸੀ ਇਹਨੇ, ਕਿਤੇ ਡੱਕਿਆ ਨਾ ਭਰਾ ਨੂੰ, ਕਿਤੇ ਕੁਛ ਨਾ।
ਨਹੀਂ ਆਜੋ ਆਜੋ, ਛੇਤੀ ਪੈਰ ਪੁੱਟ ਲਓ।
ਚੱਲ ਚੱਲ ਚੱਲੀਏ। ਨਹੀਂ ਸੁਮਨ, ਨਹੀਂ ਤੇਰਾ ਪੋਣਾ ਸੀਗਾ। ਨਹੀਂ ਮੋਰ ਆਉਣ ਲੱਗਾ ਈ ਓ।
ਨਹੀਂ ਨਹੀਂ ਉਹ ਹੋ ਗਈ।
ਨਹੀਂ ਆਏ ਤੇਰਾ ਪੋਣਾ। ਨਹੀਂ ਸਤਿ ਸ੍ਰੀ ਅਕਾਲ ਬੁਲਾ ਦੇ ਉਹਨੂੰ।
ਨਹੀਂ ਇਹ ਸੋਹਣੀ।
ਇਹਦਾ ਸੱਚੀ ਵਾ।
ਤੇ ਤੁਸੀਂ ਮੇਰੇ ਜੁੱਤੀਆਂ ਨਾ ਪਵਾ ਦਿਓ।
ਨਹੀਂ ਪੈਂਦੇ ਜੁੱਤੀਆਂ ਹੁਣ ਅਸੀਂ ਤੇ ਤੇਰੀ ਆ ਰਾਹ ਥਾਣੀ ਨੰਦਨ ਦਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਧਰ ਚੱਲੀਆਂ?
ਅਸੀਂ ਤੇ ਚੱਲੀਆਂ ਸੀ ਪਚੇਰਾਂ ਖਾਣ।
ਚਪੇੜਾਂ ਖਾਣ?
ਦੱਸ ਦੇ।
ਪਚੇੜਾ ਖਾਣ ਹੀ ਚੱਲੀ ਆ ਵੀਰ, ਮੈਂ ਇਹਨਾਂ ਨੂੰ ਪਾਰਲਰ ਤੇ ਲੈ ਕੇ ਚੱਲੀ ਆ।
ਅੱਛਾ ਅੱਛਾ
ਇਹ ਤੇ ਮਾਮੇ ਦੀ ਨੂੰਹ ਹੀ ਓ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਪਾਰਲਰ ਜਾਣ ਦੀ ਕੀ ਲੋੜ ਆ, ਚੰਗੀਆਂ ਭਲੀਆਂ ਤਾਂ ਹੈਗੀਆਂ ਜੇ।
ਤੇ ਦਾਣਾ ਨਹੀਂ ਆ ਥੋੜੇ ਬਹੁਤੇ ਥੋਣੇ ਬਣ ਦਾਂਗੇ ਹੋਰ।
ਨੀ ਪਿਆ ਜੋ ਕਿਨੇ ਵੇਖ ਲਿਆ ਤੇ ਕਿਉਂ ਗਾਲਾਂ ਪਾਉਣੀਆਂ ਜੇ।
ਤੇ ਜਿੱਦਣ ਜਿੱਦਣ ਆਪਾਂ ਤੁਹਾਨੂੰ ਵੇਖਿਆ, ਉਦਣ ਤੁਸੀਂ ਪਾਰਲਰ ਕੋਲ ਥੋੜੀ ਜਾ ਕੇ ਆਈਆਂ ਸੀ।
ਨਹੀਂ, ਉਦੋਂ ਨਹੀਂ ਦਈਆਂ ਅਸੀਂ ਅਸੀਂ ਤੇ ਦਈਆਂ ਹੀ ਨਹੀਂ ਤੇ ਪਹਿਲੀ ਵਾਰੀ ਦਾਣਾ ਵਾ।
ਤੇ ਮੈਨੂੰ ਲੱਗਦਾ ਤੁਸੀਂ ਔਖੀਆਂ ਜਿਹੀਆਂ ਹੋਣ ਡਈਆਂ ਜੇ, ਇੱਕ ਜਣੀ ਮੇਰੇ ਨਾਲ ਬਹਿ ਜਾਓ।
ਬੈਠਾ ਨਹੀਂ ਦਾਣਾ ਦਿਆ, ਮੈਂ ਮੋਟੀ ਹੋ ਗਈ ਆ ਨਾ, ਮੈਂ ਬੈਣੀ ਤੇ ਇਹਦੇ ਦੁੱਧ ਦੀ ਦਦਾ ਹੀ ਨਹੀਂ ਬਚਦੀ ਫਿਰ।
ਚੱਲ ਕੋਈ ਨਹੀਂ, ਇੱਕ ਜਣੀ ਮੇਰੇ ਨਾਲ ਆ ਜਾਓ ਫਿਰ।
ਦਾ ਤੂੰ ਚੱਲਦਾ।
ਮੈਂ ਨਹੀਂ ਜਾਣਾ, ਮੰਮੀ ਨੇ ਮੈਨੂੰ ਕੁੱਟਣਾ ਮੁੜ ਕੇ।
ਉਹ ਕਹਿੰਦੀ ਮੈਂ ਨਹੀਂ ਆਉਣਾ।
ਤੇ ਮੰਮੀ ਦੇ ਵਿਆਹ ਤੋਂ ਬਾਅਦ ਵੀ ਕੁੱਟੂਗੀ ਫਿਰ ਮੇਰੇ ਨਾਲ ਬਹੇਂਗੀ ਤੇ।
ਜਾ ਤੂੰ ਚੱਲ ਜਾ।
ਮੈਂ ਚੱਲ ਜਾ। ਚੱਲ ਠੀਕ ਆ, ਮੈਨੂੰ ਨਾ ਤੁੱਤ ਪਵਾ ਦਿਓ ਫਿਰ।
ਨਹੀਂ ਪੈਂਦੀ ਜਾ।
ਹੋਰ ਮੈਨੂੰ ਬਹੁਤ ਉਹ ਪਤੇਰਾ ਮਾਰਨ ਦੀ ਜਗ੍ਹਾ ਤੇ ਤੇ ਇੱਥੇ ਮੈਨੂੰ ਵਰਤਨ।
ਨਹੀਂ ਪੈਂਦੀ, ਜਾ ਚੱਲ ਜਾ ਤੂੰ।
ਚੱਲ ਫਿਰ ਮੋੜ ਆਇਆ ਨੂੰ।
ਕਿੱਧਰ ਨੂੰ?
ਕਿੱਥੇ ਜਾਣਾ ਵਾ ਦੱਸ ਦੇ ਨਾ ਉਹਨੂੰ।
ਇੱਧਰ ਨੂੰ ਜਾਣਾ ਹੈ, ਹਰਚੋ ਵੱਲ ਨੂੰ ਜਾਣਾ।
ਚਲੋ ਚਲੋ ਫਿਰ। ਚੱਲ ਹੁਣ।
ਆਂਟੀ ਠੀਕ ਵਾ?
ਇਹਨੇ ਕਿੱਦਾਂ ਜਾਣਾ?
ਆਂਟੀ ਠੀਕ ਠਾਕ ਆ?
ਠੀਕ ਵਾ ਆਹੋ, ਮੰਮੀ ਤੇ ਆ ਤਾਰਨ ਨੂੰ।
ਮੇਰੇ ਚੱਲ ਠੀਕ ਆ, ਹੁਣ ਮੰਮੀ ਵਿਆਹ ਤੋਂ ਬਾਅਦ ਕਹਿ ਦਿਆ ਕਰਾਂਗੇ ਨਾ।
ਚੱਲ ਫਿਰ ਮੋੜ ਲਾ ਇਹਨੂੰ ਫਿਰ, ਆ ਸਾਰਾ ਦਿਨ ਅੰਤ ਲਾ ਵਾ।
ਮੇਰਾ ਤਾਂ ਇਰਾਦਾ ਹੀ ਪਤਾ ਹੀ ਲੈ ਆਉਂਦਾ ਮੈਂ।
ਤੇ ਚਲੋ ਛੇਤੀ ਕਰ ਲਓ।
ਜਾ ਫਿਰ ਪਤਾ ਲੈਣਾ ਤੇ ਪਤਾ ਲੈ ਲਾ ਫਿਰ, ਤੂੰ ਤੀ ਤਰੀ ਜਾਨਾ।
ਕਿ ਤੁਹਾਨੂੰ ਛੱਡ ਆਵਾਂ ਪਹਿਲਾਂ?
ਮੈਨੂੰ ਥਾਦਿਆ ਉੱਥੇ ਪਹਿਲਾਂ।
ਇਹਨੂੰ ਛੱਡਾ ਪਹਿਲਾਂ, ਜਿਹਨੇ ਬਹਿਣਾ ਉਹ ਬਹਿੰਦੀ ਨਹੀਂ।
ਚੱਲ ਵਦਾ। ਚੱਲ ਬਾਏ।
ਉਰੇ ਹੀ ਉੱਤਰ ਜੀ, ਜ਼ਿਆਦਾ ਗਾਂਹ ਨਾ ਜਾਈ, ਚੰਗਾ।
ਚੱਲ ਠੀਕ।
ਚੱਲੀਏ?
ਚੱਲ।
ਕਿੱਥੇ ਟੱਲ?
ਮੈਂ ਕਿਹਾ ਮੋਟਰ ਤੇ ਚੱਲ ਚੱਲ।